ਮੈਂ ਸੋਹਣਾ ਸੋਹਣਾ ਸਮਾਨ ਆ ਦੇਖੋ। ਆਹੋ, ਇਹ ਤਾਂ ਟੇਬਲ ਵਗੈਰਾ ਤੇ ਰੱਖਣ ਨਹੀਂ ਹੈ ਮੇਰੇ ਖਿਆਲ 'ਚ ਫਿਰ।
ਹਾਂ, ਇਹ ਤਾਂ ਟੇਬਲ ਵਾਲਾ ਹੀ ਹੈ ਸਿਸਟਮ। ਲਓ ਜੀ, ਚੀਜ਼ਾਂ ਦੇਖ ਲਓ, ਇੱਕ ਤੇ ਇੱਕ ਹੈ। ਹਾਂ, ਦੇਖ ਲਓ ਡਿਜ਼ਾਈਨ
ਥੋੜਾ ਜਿਹਾ ਸ਼ਹਿਰੀ ਉਹਦੇ ਵਿੱਚ ਚੱਲ ਜਾਣਾ ਹਨਾ, ਸ਼ਹਿਰੀ ਮਤਲਬ ਜਿੱਥੇ ਬੱਚੇ ਥੋੜਾ ਜਿਹਾ।
ਹੈਂ। ਇਹ ਥੋੜ੍ਹਾ ਜਿਹਾ ਪਤਾ ਕੀ ਗੱਲ ਹੈ, ਇਹ ਥੋੜ੍ਹਾ ਜਿਹਾ ਹਾਈ ਫਾਈ ਦੀ ਲੁੱਕ ਮਾ ਆ ਗਿਆ। ਇਹ ਆਪਣੇ ਬੱਚਿਆਂ ਬੁੱਚਿਆਂ ਕਰਕੇ ਫਿਰ ਗੌਰ ਬਹੁਤ ਜ਼ਿਆਦਾ ਰੱਖਣੀ ਪੈਣੀ।
ਹਾਂ, ਗੱਲ ਹੋਰ ਕੁਛ ਨਹੀਂ ਹੈਗੀ।
ਹਾਂ, ਇਹ ਤਾਂ ਮਤਲਬ ਕਿਤੇ ਉੱਚੀ ਜਗ੍ਹਾ ਹੋਵੇ ਡਿਜ਼ਾਈਨਿੰਗ ਵਾਸਤੇ, ਉਹ ਚੀਜ਼ ਵਧੀਆ।
ਇਹਦੇ 'ਚ ਉਹ ਰੱਖ ਦੋ, ਜਿੱਦਾਂ ਹੋਟਲ ਵਗੈਰਾ ਦੇ ਵਿੱਚ ਰਹਿੰਦੀ ਚੀਜ਼ਾਂ, ਫਲਾਵਰ ਵਗੈਰਾ।
ਬਿਲਕੁਲ, ਹਾਂ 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 ਹਾਂ। ਆਹ ਦੇਖ, ਆਹ ਚੀਜ਼ਾਂ ਹਨਾ।
ਵੀ ਸੋਹਣੇ ਆ ਲੀਵਸ, ਪੱਤਿਆਂ ਦਾ ਬਣਾਇਆ ਵਾ ਇਹ।
ਇਹ ਮੈਨੂੰ ਲੱਗਦਾ ਪੂਰਾ ਇਹ ਪਿੱਤਲ ਦਾ ਹੀ ਲੱਗਦਾ ਹਨਾ,
ਹੋ ਸਕਦਾ ਹੈ।
ਹੈਵੀ ਆ ਪੂਰਾ।
ਇਹ ਆਪਾਂ ਵੀ ਨਹੀਂ ਨਾ ਫਸਟ ਟਾਈਮ ਆਏ ਇੱਥੇ।
ਇੱਥੇ ਫਸਟ ਟਾਈਮ ਆਏ ਆ।
ਉਹ ਵੀ ਯਾਰ ਆਪਾਂ ਘੁੰਮਦੇ ਹੈਗੇ, ਇੱਥੇ ਫਸਟ ਟਾਈਮ ਆਏ ਆ।
ਹਾਂ,
ਦੇਖੋ ਕਿੰਨੇ ਸੋਹਣੇ ਸੋਹਣੇ
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਜੀ ਡਿਜ਼ਾਈਨ, ਸ਼ੋ ਪੀਸ।
ਸ਼ੋਅ ਪੀਸ ਦਾ ਸਮਾਨ ਹੈ ਸਾਰਾ।
ਬਹੁਤ ਸੋਹਣਾ ਯਾਰ ਇਹ ਤਾਂ ਹਨਾ। ਉਰੇ ਆ ਕੇ ਤਾਂ ਬੰਦੇ ਦਾ ਦਿਲ ਐਂ ਕਰੀ ਜਾਂਦਾ ਵੀ ਆਹ ਵੀ ਲੈ ਜਾਓ, ਆਹ ਵੀ ਲੈ ਜਾਓ।
ਜਦ ਰੇਟ ਸੁਣਨਾ ਫਿਰ ਆਏ ਹੋਣਾ ਨਿਕਲ ਲੋ, ਨਿਕਲ ਲੋ।
ਨਹੀਂ ਚੱਲ, ਐਂ ਤਾਂ ਇੰਨਾ ਵੀ ਨਹੀਂ ਹੋਣਾ, ਬਸ ਲਿਖਿਆ ਵਾ ਨਹੀਂ ਹੈ ਇਹਨਾਂ ਨੇ ਰੇਟ। ਆ ਗੁਲਦਸਤੇ ਪਏ ਆ ਭਾਈ ਸ਼ੋਅ ਪੀਸ ਰੱਖਣ ਨੂੰ। ਆ ਦੇਖੋ, ਲੱਗਦੇ ਇਹ ਓਰੀਜਨਲ ਹੀ ਆ ਬਿਲਕੁਲ।
लाइव प्लांट्स है। हाँ, सारे फर्टिलाइजर्स इसमें डले हुए हैं।
ਅੱਛਾ ਜੀ,
हाँ जी, इंडोर प्लांट्स है, लो मेंटेनेंस वाले, एयर प्यूरीफायर प्लांट्स है सारे। किचन, हाँ जी, kitchen, bedroom, office, living room, आप कहीं भी रख सकते हो।
ਏਅਰ ਪ੍ਰੂਫ ਓਕੇ। ਪਾਣੀ ਪਾ ਦਿਓ।
हाँ जी, हाँ जी, वीकली ट्वाइस लगे।
ਖੁਸ਼ਬੂ।
हाँ जी,
ਠੀਕ ਹੈ ਠੀਕ ਹੈ।
हफ्ते में 2 बार डलेगी और लाइट्स के नीचे रखने हैं, दो चीज़ों का ध्यान रखना है। लॉन्ग लाइफ चलेगी।
ਲਾਈਟ ਦੇ ਨੀਚੇ ਹੀ ਰੱਖਣੇ
ਸਾਡੇ ਜੇ ਚਾਨਣਾ ਹੋ ਗਿਆ, ਮੱਖੀਆਂ ਨੇ ਆ ਜਾਣਾ। ਜਿਹੜੇ ਇੰਨੇ ਸੋਹਣੇ ਲੱਗਦੇ, ਇਹਨਾਂ ਦਾ ਹੋਰ ਬੁਰਾ ਹਾਲ ਹੋ ਜਾਣਾ।
ਨਹੀਂ ਜ਼ਿਆਦਾ।
ਹਾਂ ਵੀ ਇੰਨੀ ਸੋਹਣੀ ਹੈ।
केयरिंग के ऊपर है मैम, इंडोर प्लांट्स के केयरिंग के ऊपर है।
ਕੇਅਰਿੰਗ, ਹਾਂ ਨਹੀਂ ਸਹੀ ਗੱਲ ਆ।
हाँ जी,
ਜੇ ਆਪਾਂ ਦੇਖਭਾਲ ਕਰਾਂਗੇ ਤਾਂ ਵਧੀਆ ਰਹਿਣਾ।
ਕੇਅਰ ਕੇਅਰ ਬਹੁਤ ਕਰਨੀ ਪੈਣੀ ਹੈ ਚੀਜ਼।
ਚਾਹੇ ਨਾਰਮਲ ਪਲਾਂਟ ਆ, ਉਹ ਵੀ ਆਪਾਂ ਨੂੰ ਰਾਈਟ।
ਹੂੰ ਹੂੰ
पर बहुत बेनिफिट भी है इंडोर प्लांट्स का।
ਹਾਂ, ਨਹੀਂ ਤਾਂ ਹੈ।
हाँ, घर के अंदर जो भी हार्मफुल गैसेज है उन सबको ऑब्जर्व करके ऑक्सीजन प्रोवाइड करते हैं।
ਬਿਲਕੁਲ।
ਆਕਸੀਜਨ ਬਹੁਤ ਵਧੀਆ।
हाँ,
ਇਹਨਾਂ ਦਾ ਕੀ ਪ੍ਰਾਈਸ ਆ ਇਹ?
उन सबके अलग अलग प्राइस हैं। जो छोटे वाले 900 के हैं, इसमें 20% ऑफ है, 720 के पड़ेंगे आपको।
ਯਾਰ ਜੇ ਕਿਸੇ ਨੂੰ ਗਿਫਟ ਕਰਨਾ ਹੋਵੇ, ਬਹੁਤ ਵਧੀਆ ਚੀਜ਼ ਆ ਇਹ।
ਹਾਂ, ਵਧੀਆ ਹੈ।
1000 ਤੱਕ ਦੇ ਵੀ ਹੈਗੇ ਆ ਕਹਿੰਦੇ ਇਹ।
हाँ जी, 720 में ऑफ पे अभी, वो भी अभी 2-3 दिन ही है, फिर उसके बाद फ्रेश हो जाएगा।
ਹੂੰ ਹੂੰ
ਹੂੰ,
ਹੂੰ। ਇੰਨੇ ਸੋਹਣੇ ਸੋਹਣੇ
ਵਧੀਆ ਚੀਜ਼ ਹੈ।
ਆ ਵੀ ਦੇਖੋ, ਇਹ ਵੀ ਸੋਹਣੇ। ਇਹ ਬੜੇ ਕੱਪ ਵੀ ਕੋਈ ਯੂਜ਼ ਕਰ
फ्लावर्स के लिए है मैम,
ਉਹ ਕਿ ਮੈਂ ਆਪਣੇ ਚ।
फ्लावर्स के लिए है मैम।
ਹਾਂ,
ਜ਼ਿਆਦਾ ਬੜੇ ਆ ਤਾਂ।
ਬਹੁਤ ਸੋਹਣੀ ਚੀਜ਼।
ਉਰੇ ਤਾਂ ਆਈਟਮ ਇੱਕ ਤੇ।
ਇਹ ਸਾਰਾ ਹੀ ਡੈਕੋਰੇਸ਼ਨ ਦਾ ਏ।
ਹਾਂ ਬਿਲਕੁਲ।
ਜਿੱਦਾਂ ਹੁਣ ਆਪਣਾ ਮਿਰਰ ਲੱਗਿਆ ਵਾ ਉੱਥੇ ਹੱਥ ਲਗਾਉਣ ਨੂੰ,
ਹੂੰ ਹਾਂ,
ਟੂਟੀ ਲਗਾ ਲਓ ਚਾਹੇ ਇਹਦੇ ਵਿੱਚ ਹੱਥ, ਇਹਦੇ ਵਿੱਚ ਵੀ ਹੱਥ ਧੋ ਜਾਣਾ, ਉਹ ਬੜੇ 'ਚ ਵੀ ਹੱਥ ਧੋ ਜਾਣੇ, ਦੇਖਿਆ ਫਰਕ?
ਨਹੀਂ ਉਹ ਤਾਂ ਹੈ ਭਲਾ ਬਿਲਕੁਲ। ਇਹ ਤਾਂ ਛੋਟੀ ਜਿੱਥੇ ਘੱਟ ਜਗ੍ਹਾ ਉੱਥੇ ਯੂਜ਼ ਹੋਣ ਨੂੰ ਆ ਜੈਸੇ। ਇਹ ਤਾਂ ਸ਼ੋਅ ਪੀਸ ਹੀ ਹੈ, ਨਾਲੇ ਉਹ ਨਹੀਂ ਹੈਗਾ ਇਹ।
ਅੱਛਾ, ਜਿਹੜਾ ਮੈਂ ਕਹਿੰਦੀ
ਹਾਂ, ਜਿਹੜੀ ਚੀਜ਼ ਤੂੰ ਕਹਿੰਦੀ ਹੈ ਨਾ, ਉਹ ਚੀਜ਼ ਨਹੀਂ ਹੈਗੀ, ਇਹ ਸ਼ੋਅ ਪੀਸ ਆ।
ਹਾਂ
ਇਹਨੂੰ ਉਹ ਨਹੀਂ ਨਾ ਹੈਗਾ।
ਲੱਗਣੇ ਵਾਲਾ। ਵੈਸੇ ਹੁਣ ਬਣ ਉਹ ਜਿਹੀ ਜਾਣਾ ਜੇ ਲੱਗਣੇ ਵਾਲਾ ਹੁੰਦਾ।
ਹਾਂ, ਨਹੀਂ ਉੱਦਾਂ ਆਉਂਦੇ ਆ, ਇਹੋ ਜਿਹੇ ਵੀ ਹੈਗੇ, ਇਹੋ ਜਿਹੀ ਗੱਲ ਨਹੀਂ।
ਹੁਣ ਕਿੰਨੇ ਸੋਹਣੇ
ਹੂੰ ਆਹ ਦੇਖ ਆਈਟਮਾਂ ਕਿਆ ਵਧੀਆ ਵਧੀਆ ਹੈ। ਇੱਥੇ ਆਪਾਂ ਪਹਿਲੀ ਵਾਰ ਆਏ ਦੇਖ ਲੈ।
ਦਿਲ ਖੁਸ਼ ਜਿਹਾ ਹੋ ਗਿਆ, ਕੁਛ ਅਲੱਗ ਜਿਹਾ ਦਿਖਿਆ, ਤਾਂ ਹੀ ਬਾਬਾ ਜੀ ਨੇ ਆਪਾਂ ਨੂੰ ਇੱਧਰ ਉੱਧਰ ਘੁਮਾਇਆ।
ਹਾਂ ਕਿ ਬਿਲਕੁਲ ਬਿਲਕੁਲ। ਆਏ ਬਥੇਰੀ ਵਾਰ ਆ ਮਾਲ, ਪਰ ਇੱਥੇ ਪਹਿਲੀ ਵਾਰ ਆਏ ਭਾਈ। ਇਹਦੇ ਪਰ ਪ੍ਰਾਈਸ ਵੀ ਲਿਖਿਆ ਹੋਇਆ ਜੀ, 1299। ਵਾਹ ਜੀ ਵਾਹ।
ਅੱਛਾ, ਬਾਹਰ ਆ ਗਿਆ, ਸੋਹਣੇ ਲੱਗਦੇ ਆ।
ਹੂੰ ਆਹ ਲੈਂਪ, ਇੱਧਰ ਲੈਂਪ ਪਏ ਆ। ਇਹ ਲਾਈਟ ਬਣਦੀ ਹੋਣੀ ਇਹਨਾਂ 'ਚ, ਇਹ ਮੈਨੂੰ ਲੱਗਦਾ ਦੂਜੇ ਲਾਈਟ ਵਾਲੇ ਹੋਣੇ। ਨਹੀਂ, ਸ਼ੋਅ ਪੀਸ ਆ,
400 ਰੁਪਏ ਦਾ ਇੱਕ ਹੈ।
ਲਾਈਟ।
ਠੀਕ ਆ ਫਿਰ ਵੀ ਉਸ ਹਿਸਾਬ ਨਾਲ ਫਿਰ ਜ਼ਿਆਦਾ ਉਹ ਨਹੀਂ ਹੈਗਾ।
ਹੂੰ
ਆ ਦੇਖੋ ਕੈਂਡਲ ਖੁਸ਼ਬੂ ਵਾਲੀ, ਕਿੰਨੀ ਸੋਹਣੀ ਫਰੈਗਨੈਂਸ ਹੈ ਇਹਦੀ।
ਬਾਕੀ ਯਾਰ ਬਹੁਤ ਸੋਹਣੀ ਆ ਨਾ, ਧਿਆਨ ਨਾਲ।
600 ਰੁਪਏ।
ਰੇਟ ਥੋੜਾ ਜਿਹਾ ਹੈਵੀ ਆ।
ਕਿਸੇ ਕਿਸੇ ਚੀਜ਼ ਦਾ ਦੇਖੋ ਬਣਦਾ ਵੀ
ਆਹ ਕਿਆ ਚੀਜ਼ ਹੈ? ਇਹ ਵੀ ਫਰੈਗਨੈਂਸ ਹੈ ਮੈਨੂੰ ਲੱਗਦਾ।
ਹਾਂ,
ਹੂੰ ਹਾਂ ਹਾਂ, ਨਹੀਂ ਆ ਜਾਂਦਾ ਇਦਾਂ ਫਰੈਗਨੈਂਸ ਆ, ਉਹ ਦੇਖਤਾ ਸਹੀ।
ਹੱਥ ਨੂੰ ਫੜ ਕੇ ਕਹਿੰਦੇ ਆ। ਆਹ ਦੇਖੋ ਕਿੰਨੀ ਸੋਹਣੀ ਕੈਂਡਲ ਦੇਖੋ,
ਇਹ ਸਾਰੀਆਂ ਕੈਂਡਲ ਹੀ ਆ ਮੈਨੂੰ ਲੱਗਦੀਆਂ। ਆਦੇ ਫਰੈਗਨੈਂਸ ਅਲੱਗ-ਅਲੱਗ ਬਣਾ ਸਕਦੇ ਇਹਦੇ ਵਿੱਚ, ਮੈਨੂੰ ਲੱਗਦਾ ਸਿਸਟਮ ਉਹ ਹੈ, ਜਿਹੜੀ ਮਰਜ਼ੀ ਪਵਾ ਲਓ।
ਇਹਦੇ ਵਿੱਚ ਕੈਂਡਲ
ਹੂੰ
400 ਰੁਪਏ ਦੀ। ਇਹ ਪਤਾ ਕਾਹਤੇ ਹੈ ਜੀ, ਇਹ ਕੁਛ ਆ ਵਧੀਆ ਲਗਾਤਾ, ਕੁਛ ਖੁਸ਼ਬੂ ਵਾਲੀ ਹੋ ਗਈ ਏਦਾਂ ਕਰ।
ਦੇਖ ਲਾ ਉੱਦਾਂ। ਹੂੰ ਹਾਂ, ਖੁਸ਼ਬੂ ਵਾਲੀ ਕਰਕੇ ਹੀ। ਬਾਕੀ ਚੀਜ਼ ਤਾਂ ਵੈਸੇ ਬਾਹਰੋਂ ਵੀ ਮਿਲ ਸਕਦੀ ਆ ਕੁਛ। ਆਹ ਚੀਜ਼ ਬਸ ਰੈਡੀਮੇਡ ਜਿਹਾ ਕਰਤਾ ਇਹਨਾਂ ਨੇ ਸਿਸਟਮ, ਨਾਲੇ ਸ਼ੋਅ ਪੀਸ ਦਾ ਸ਼ੋਅ ਪੀਸ ਹੈ ਨਾਲੇ।
ਇਹ ਕਿਆ ਚੀਜ਼ ਹੈ? ਇਹ ਵੀ ਉਹੀ ਆ ਨਾ ਕੈਂਡਲ।
ਉਹੀ ਹੈ।
ਉਹ ਸਾਰੀਆਂ ਕੈਂਡਲਾਂ ਹੀ ਪਈਆਂ ਆ, ਸਾਰੀਆਂ ਕੈਂਡਲਾਂ ਹੀ ਆ ਜੀ। ਆ ਦੇਖੋ, ਆ ਵੀ ਕੈਂਡਲ ਹਾਂ ਉਹੀ ਆ ਇਹ।
ਸਾਰੇ ਕੈਂਡਲਸ ਦਾ ਡਿਪਾਰਟਮੈਂਟ ਆ ਨਾ। ਹਾਂਜੀ।
ਆਹ ਲਓ ਜੀ।
ਜਿਹੜਾ ਤੁਸੀਂ ਲਿਖਿਆ ਵਾ ਡਿਨਰ ਪਲੇਟ, ਕਿੰਨੀਆਂ ਪਲੇਟਸ ਆਉਂਦੀਆਂ?
ਇਹ ਸਿੰਗਲ ਸਿੰਗਲ।
ਇੱਕ ਸਿੰਗਲ 500 ਰੁਪਏ। ਇਹ ਬਹੁਤ ਹੈਵੀ ਹੈ, 500 ਚ ਆਪਾਂ ਨੇ ਕਿੰਨਾ ਕੁਛ।
<laughs>
ਪਰ ਇਹਨਾਂ ਦੀ ਕੁਆਲਿਟੀ ਬੈਸਟ ਹੈ।
ਹਾਂ, ਉਹ ਤਾਂ ਹੈ ਭਲਾ
ਗੱਲ ਤਾਂ ਫਿਰ ਉਹੀ ਆ ਜਾਂਦੀ, ਚੀਜ਼ ਮਹਿੰਗੀ ਹੁੰਦੀ ਹੈ ਪਰ ਵਧੀਆ ਹੁੰਦੀ ਆ।
ਮਹਿੰਗੀ। ਹਾਂ, ਗੱਲ ਉਹੀ ਆ ਜਾਂਦੀ ਨਾ, ਜੇ ਚੀਜ਼ 'ਤੇ ਪੈਸੇ ਲੱਗਦੇ। ਜੈਸਮੀਨ, ਇੱਕ ਤਾਂ ਹੁਣ ਇਹ ਆਈਟਮ ਦੇਖ, ਇਹੋ ਜਿਹੀ ਆਈਟਮ ਕਦੇ ਦੇਖੀ ਬਾਜ਼ਾਰ 'ਚ? ਨਹੀਂ ਦੇਖੀ। ਕਲਰ ਇਹ ਦੇਖ ਲੈ ਪਹਿਲਾਂ ਇਹਨਾਂ ਦਾ।
ਇਹ ਤਾਂ ਮੈਂ ਫਿਲਮਾਂ 'ਚ ਦੇਖੀ ਆ, ਜਿਹੜੇ ਜੇਲ੍ਹ 'ਚ ਖਾਣਾ ਖਾਂਦੇ ਤੇ ਥਾਲ ਟਾਈਪ ਹੁੰਦੇ ਆ ਉਹ, ਬਟ ਇਹ ਇਦਾਂ ਨਹੀਂ, ਇਹ ਕੰਚ ਤੋਂ।
ਹਾਂ, ਇਹ ਆਈਟਮਾਂ ਵੈਸੇ ਬਾਹਰ ਨਹੀਂ ਮਿਲਣੀਆਂ ਜਿਹੜੀਆਂ ਉਰੇ ਮਿਲਣੀਆਂ। ਪ੍ਰਾਈਸ ਤਾਂ ਚੱਲ ਮੰਨਦੇ ਆ ਵੀ ਜ਼ਿਆਦਾ ਹੈ।
ਜ਼ਿਆਦਾਤਰ ਮੈਂ ਤੁਹਾਨੂੰ ਦੱਸੀ ਨਹੀਂ ਜਾਂਦੀ, ਹੋਟਲ ਰਿਜ਼ੋਰਟਸ ਵਗੈਰਾ ਉੱਥੇ ਯੂਜ਼ ਹੁੰਦੀ ਆ।
ਹਾਂ, ਇਹ ਚੰਗੇ 5 ਸਟਾਰ ਹੋਟਲ ਆ ਨਾ ਜਿੱਥੇ, ਉੱਥੇ ਯੂਜ਼ ਹੁੰਦੀਆਂ ਇਹ। ਇਹ ਆ ਗਿਆ ਜੀ ਪਲਾਸਟਿਕ ਦਾ ਸਮਾਨ ਸਾਰਾ ਹੀ। ਇੱਧਰ ਤਾਂ ਆਪਾਂ ਆਏ ਨਹੀਂ ਪਹਿਲਾਂ ਕਦੇ, ਦੇਖ ਲਾ। ਆਈਟਮਾਂ ਤਾਂ ਇੱਥੇ ਵਧੀਆ ਸਾਰੀਆਂ ਹੀ।
ਚਲੋ ਬਾਬਾ ਜੀ ਸੁੱਖ ਰੱਖੇ, ਅੱਗੇ ਮੈਂ ਰੈਸਟੋਰੈਂਟ ਖੋਲੂੰਗੀ।
<laughs>
ਮੈਂ ਵੀ ਸੋਚਿਆ ਵੀ ਸੁਪਨਾ ਤਾਂ ਰੱਖੋ ਕਿਤੇ ਤੱਕ ਦਾ, ਤਾਂ ਹੀ ਬਾਬਾ ਜੀ ਕਿਤੇ ਨਾ ਕਿਤੇ ਪਹੁੰਚਾਉਂਗੇ।
ਬਿਲਕੁਲ ਬਿਲਕੁਲ। ਚੱਲ ਕਰੂੰਗੇ ਕਿਸੇ ਟਾਈਮ ਰੈਸਟੋਰੈਂਟ ਵੀ, ਰੈਸਟੋਰੈਂਟ ਕਿਆ ਹੋਰ ਕੋਈ ਕਰਾਂਗੇ ਕੋਈ ਤਕੜਾ ਖੜਾਕ।
ਮੇਰਾ ਸੁਪਨਾ ਪਤਾ ਕਿਆ, ਇੱਕ ਰੈਸਟੋਰੈਂਟ ਖੋਲਣਾ, ਇੱਕ ਸਲੂਨ ਖੋਲਣਾ।
ਹੂੰ,
ਕਰੂੰਗੇ, ਆਪੇ ਹੋ ਜਾਣਾ ਸਭ ਕੁਝ ਹੋ ਜਾਣਾ।
ਬਿਲਕੁਲ।
ਜਿਵੇਂ ਹੁਣ ਡਾਈਨਿੰਗ ਟੇਬਲ ਤੇ
ਹੂੰ
ਜਿੱਥੇ ਤੁਸੀਂ ਪਲੇਟ ਰੱਖ ਕੇ ਖਾ ਰਹੇ ਹੋ, ਇਹਦੇ ਤੇ ਪਲੇਟ ਰੱਖ ਕੇ, ਉਹ ਚੀਜ਼ ਹੈ ਜੀ।
ਹੂੰ ਹੂੰ। ਆਹ ਦੇਖ ਡਿਜ਼ਾਈਨ ਜਿਹਾ ਕਿਆ ਵਧੀਆ ਹੈ ਨਾ,
ਨਾ ਹੈਵੀ ਆ ਨਾਲੇ ਇਹ
ਕਾਫੀ ਹੈਵੀ ਆ ਪਰ। ਹਾਂ, ਆਹ ਪੁਰਾਣੇ ਜ਼ਮਾਨੇ 'ਚ ਆ ਗਿਆ ਸਿਸਟਮ।
ਸਾਰੇ ਮੋਤੀ ਉਹ
ਆਹ ਕੱਪਾਂ ਵਾਸਤੇ ਹੋ ਗਿਆ ਸਿਸਟਮ ਜਿਹੜਾ ਟੇਬਲ 'ਤੇ ਰੱਖਦੇ ਹੁੰਦੇ ਆ।
ਸ਼ੁਭ ਹੁੰਦੇ ਨੇ ਤਾਂ ਕਣਕਾ। ਮੈਂ ਤਾਂ ਬੋਟਲ ਲੈ ਕੇ ਜਾ, ਬੋਟਲ ਵੀ ਦੇਖੋ ਕਈ ਵਾਰ ਤਾਂ
ਹਾਂ, ਸ਼ੁਭ ਨੇ ਤਾਂ ਹੁਣ, ਸ਼ੁਭ ਨੇ ਕੱਲੀ ਬੋਟਲ ਥੋੜੀ, ਹੁਣ ਨੂੰ ਪਤਾ ਨਹੀਂ ਉਹਨੇ ਕਿਆ ਕਿਆ ਮੋਢੇ 'ਚ ਪਾਉਣਾ ਤਾਂ।
ਆ ਤਾਂ ਦਵਾ ਦੇ ਪੀਸ਼ ਪੀਸ਼।
ਮੈਂ ਆਪ ਹੀ ਲਿਖ ਸਹੀ ਗੱਲ ਹੈ, ਉਹਨੇ ਐਵੇਂ ਕਹਿਣਾ ਤਾਂ। ਤੇ ਇੱਧਰ ਫਰਨੀਚਰ ਆ ਗਿਆ ਜੀ ਆਪਣਾ, ਸਾਰਾ ਫਰਨੀਚਰ ਪਿਆ ਅੱਗੇ,
ਇੱਧਰ ਵੀ ਜਾਂਦੇ ਆ, ਪਹਿਲਾਂ ਇੱਧਰ ਤਾਂ ਆਉਣ ਤੁਸੀਂ ਕੰਚ ਦੇ ਗਲਾਸ ਦੇਖੀਏ।
ਉਹ ਅੱਗੇ ਤੱਕ।
ਇੱਦਾਂ ਦੇ ਨਹੀਂ ਸੀ ਮੰਗ ਰਹੀ ਮੈਂ ਨਾ, ਵਾਈਟ ਕਲਰ ਦੇ ਗਲਾਸ ਮੰਗਦੀ ਸੀ, ਵਾਈਟ। ਘੱਟ ਆਉਂਦੇ ਨੇ।
ਬਸ
ਉਹਨਾਂ ਦੀ ਰੇਂਜ ਪਤਾ ਨਹੀਂ ਕਿੰਨੀ ਹੋਣੀ ਆ।
ਰੇਂਜ ਇਹਨਾਂ ਨੂੰ 30% ਆਫ ਤਾਂ ਲਿਖਿਆ ਹੋਇਆ, ਪਰ ਰੇਟ ਨਹੀਂ ਲਿਖਿਆ ਹੋਇਆ। ਆਹ ਦੇਖ ਚਮਚ ਕਿਆ ਵਧੀਆ ਹਨਾ। ਇੱਧਰ ਸਟੀਲ ਦੇ ਆ ਗਏ। ਆਹ ਦੇਖ।
ਜਿਵੇਂ ਫਿਲਮਾਂ 'ਚ ਦਿਖਾਉਂਦੇ ਨੇ ਵਾਈਨ ਵੂਈਨ ਪਾ ਕੇ ਪੀਣ। ਜੀ ਵਾਈਨ ਵੀ ਇੱਕ ਨਸ਼ਾ ਹੈ।
ਮੈਂ ਕਿਹਾ ਪੀਤੀ ਹੈ ਕਦੇ, ਹੁਣ ਮੈਨੂੰ ਕਿਆ ਪਤਾ।
ਨਹੀਂ, ਮੈਂ ਬੰਦਿਆਂ ਨੂੰ ਨੌਲੇਜ ਤਾਂ ਹੁੰਦੀ ਓ ਆ।
ਉਹ ਨਹੀਂ, ਵਾਈਨ ਦਾ ਨਹੀਂ ਪਤਾ ਹੋਊਗਾ ਨਸ਼ਾ ਇਹ ਤਾਂ ਮਾੜਾ ਮੋਟਾ। ਵਾਈਨ ਦਾ ਹੁਣ ਪਤਾ ਨਹੀਂ ਨਾ ਸਿਸਟਮ ਕਿਵੇਂ ਆ।
ਆਹ ਪਤਾ ਨਹੀਂ ਕਿਆ ਚੀਜ਼ ਹੈ, ਦੇਖਿਓ।
ਇਹ ਹੋਊਗਾ ਹੀ ਭਾਈ ਕੁਛ ਨਾ ਕੁਛ ਤਾਂ। ਆਹ ਤਾਂ ਹੋ ਗਿਆ ਉਹ ਬੋਟਲ ਖੋਲ੍ਹਣੇ ਵਾਲਾ, ਠੰਡੇ ਠੁੰਡੇ ਵਾਲੀ। ਪਤਾ ਨਹੀਂ ਹੁਣ ਅੱਧੀਆਂ ਆਈਟਮਾਂ ਦਾ ਪਤਾ ਹੀ ਨਹੀਂ ਹੈ ਕਿਆ ਕਿਆ ਏ। ਕਿਚਨ ਦਾ ਹੀ ਸਮਾਨ ਆ ਸਾਰਾ ਉਰੇ। ਆਹ ਤਾਂ ਉਹੀ ਆ ਗਏ ਜੈਸਮੀਨ ਜਿਹੜੇ ਮੈਂ ਲੈ ਕੇ ਆਇਆ ਤਾਂ ਹਨਾ।
ਰਾਈਟ।
ਆਹ ਦੇ ਸੇਮ ਆਹੀ ਮੈਂ ਆਹ ਲੈ ਕੇ ਆਇਆ ਤਾਂ ਇੱਕ ਆਹ ਤਾਂ ਵਿੱਚ ਉਹਦੇ, ਇੱਕ ਰੋਟੀ ਵਾਲਾ ਤਾਂ, ਇੱਕ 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 ਟਿਫਨ।
ਇੱਕ ਟੀਫਨ ਵੀ ਤਾਂ ਹੈ ਸੀ।
ਹਾਂ, ਉਹੀ ਚੀਜ਼ ਸੇਮ ਹੀ ਆ ਇਹ। ਇਹ ਪਤਾ ਨਹੀਂ ਉਰੇ ਕਿੰਨੇ ਦਾ ਹੋਣਾ, 1099। ਆਹ 15, ਅੱਛਾ ਕੱਲਾ ਇਹ 1500 ਦਾ,
ਹਾਂ, ਕੱਲਾ ਹੀ।
ਇੱਕ 1500 ਦਾ ਇਹ। ਮੈਂ ਲਿਆ ਤਾਂ ਮੈਨੂੰ ਲੱਗਦਾ ਭਾਈ ਤਿੰਨੇ ਆਈਟਮਾਂ 3000 ਦੀਆਂ ਸ਼ਾਇਦ।
ਆਹ ਕੱਲੀ ਪਲੇਟ 600 ਰੁਪਏ ਦੀ।
ਪੂਰੇ ਪ੍ਰਾਈਸ ਤਾਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਹੀ ਮਿਲਣਾ।
ਆਹ ਮਸ਼ੀਨਾਂ ਕਾਫੀ ਵਾਲੀਆਂ।
ਹੂੰ
ਮੇਰਾ ਦਿਲ ਭੜਕੀ ਜਾਂਦਾ।
ਹੂੰ ਕਾਹਤੇ?
ਅੰਨਾ ਗੁੱਸਾ।
ਹੂੰ
ਕਿਆ ਕਰੀਏ, ਰਹਿਣ ਦੋ ਪਰ ਦਿਨ ਚਲੋ ਚੱਲੀਏ। ਫਿਰ ਆਏਂ ਹੁੰਦਾ ਵੀ ਇੰਨੇ ਦੇ ਮੈਂ ਦੋ ਚੀਜ਼ਾਂ ਲੈ ਲੂੰਗੀ। ਹੁਣ ਏਦਾਂ।
ਹੂੰ ਨਹੀਂ ਉਰੇ ਚੱਲ ਗੱਲ ਬਾਕੀ ਪਤਾ ਕਿਆ ਏ, ਆਪਣਾ ਜਿੰਨਾ ਬਜਟ ਹੁੰਦਾ ਉਹ ਹਿਸਾਬ ਕਰੇ ਚੱਲਣਾ ਚਾਹੀਦਾ ਹੈ ਨਾ।
ਨਹੀਂ, ਮੈਂ ਤਾਂ ਹੀ ਤਾਂ ਕਹਿੰਦੀ ਆ, ਮੈਂ ਤੁਹਾਨੂੰ ਕਹਿ ਰਹੀ ਵੀ ਮੈਨੂੰ ਆਏਂ ਹੁੰਦਾ ਵੀ ਉਹਦੇ ਚ ਤਾਂ ਮੈਂ ਦੋ ਚੀਜ਼ਾਂ ਲੈ ਲੂੰਗੀ।
ਹਾਂ ਬਿਲਕੁਲ ਬਿਲਕੁਲ। ਜੇ ਹੁਣ ਅਸੀਂ ਕਹੀਏ ਵੀ ਭਾਈ ਬਹੁਤੇ ਜ਼ਿਆਦਾ ਸ਼ਾਹੂਕਾਰ ਤਾਂ ਆਪਾਂ ਹੈ ਨਹੀਂ। ਆਹ ਦੇਖ ਸੀਨਰੀਆਂ ਕਿਆ ਵਧੀਆ ਵਧੀਆ, ਇਹ ਹੱਥ ਗਲ ਬਣਾਈਆਂ ਹੋਈਆਂ ਜੈਸਮੀਨ ਹਨਾ, ਪੇਂਟਿੰਗ ਕਰੀ ਵੀ ਆਪ ਇਹ।
ਇਹ ਕਰਟਨਸ ਵਗੈਰਾ, ਬੈੱਡ ਸ਼ੀਟ ਵਾਲਾ ਉਹ ਡਿਪਾਰਟਮੈਂਟ।
ਜਾਂ ਤਾਂ ਇਹ ਹੁਣੇ ਓਪਨ ਹੋਇਆ ਇੱਧਰ, ਹਨਾ?
ਮੈਨੂੰ ਵੀ ਲੱਗਦਾ।
ਪਹਿਲਾਂ ਤਾਂ ਕਦੇ ਦਿਖੀ ਹੀ ਨਹੀਂ ਹੈ ਇਹ ਚੀਜ਼, ਇਹ ਹੁਣੇ ਓਪਨ ਹੋਇਆ ਲੱਗਦਾ।
ਇੱਕ ਬੈੱਡ ਸ਼ੀਟ ਪਰ ਡਬਲ ਬੈੱਡ ਦੀ bed sheet.
double Bed इधर लगी हुई है। कौन सी साइज है आपका? किंग साइज है या क्वीन साइज?
ਕਿੰਗ ਸਾਈਜ਼ ਹੈ ਕਿ ਕੁਈਨ ਸਾਈਜ਼ ਹੈ ਆਪਣਾ ਬੈੱਡ?
मैट्रेस कौन से आपके कितने?
ਕਿੰਗ ਹੈ ਮੈਨੂੰ ਲੱਗਦਾ ਆਪਣਾ।
किंग साइज में ये लगेंगे, क्वालिटी में बढ़िया आ जाएंगी, श्रिंकेज वगैरह नहीं होती इनमें, और जो कलर वगैरह वो कभी फेड नहीं।
ਤੁਹਾਡੇ ਕੋਲ ਉਹ ਨਹੀਂ ਹੈ ਪਲਾਸਟਿਕ ਵਾਲੇ?
इलास्टिक वाली मिल जाएगी, लेकिन इलास्टिक वाली में क्या होता है ना, जैसे अगर आप इलास्टिक वाली परचेज करते हो, ठीक है, अगर आपका मैट्रेस जैसे अगर छोटा है, अगर आप बड़ी लेके जाते हो तो फिर वो दिक्कत करती है। तो ये बेस्ट रहती है।
ਫੇਰ ਦਿੱਕਤ ਆ ਜੀ। ਇਹ ਵੀ ਗੱਲ ਠੀਕ ਹੈ ਬਾਈ।
30% ऑफ के बाद ये 2100-2300 की पड़ रही है।
2300 ਦੀ।
हाँ जी, कलर इसमें और ही मिल जाएंगे। बाकी एक ये है 3000 की, इसमें 4 पिल्लो कवर आएगी।
ਕਲਰ ਦੀ ਗਾਰੰਟੀ ਫੁੱਲ ਵੀਰ ਹੈ?
हाँ जी।
ਕਲਰ ਦੀ ਗਾਰੰਟੀ?
ਕਲਰ ਦੀ ਗਾਰੰਟੀ ਤਾਂ ਹੈ।
हाँ जी बिल्कुल सर, इधर ही बैठे हैं। अगर एक महीने में अगर कलर फेड होता है या श्रिंकेज वगैरह होती है तो आप ला सकते हो।
ਠੀਕ ਆ, ਠੀਕ ਆ।
ਠੀਕ ਆ।
ਓਕੇ।
DD code की आ जाती है, बेस्ट क्वालिटी में आती है।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਉੱਥੇ ਰੱਖਣ ਨੂੰ
ਵਾਸ਼ ਬੇਸਿਨ ਤੇ ਇਹ ਵੀ ਜੀ।
ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਯਾਰ।
ਉਰੇ ਤਾਂ ਜੋ ਮਰਜ਼ੀ ਦੇਖੀ ਚੱਲ, ਉਰੇ ਕਿਤੇ ਮੁੱਕਣਾ। ਉਹ ਦੇਖਤਾ ਸਹੀ ਕਿੱਡਾ ਬੜਾ ਉਧਰ ਨੂੰ ਹਜੇ। ਇੱਧਰ ਆ ਗਿਆ ਜੀ ਪਲਾਸਟਿਕ ਦਾ ਸਮਾਨ ਹੈਂ।
ਬੈੱਡ ਦੇਖ ਲਈਏ ਆਪਾਂ ਵੀ।
ਬੈੱਡ ਵੀ ਦੇਖ ਲੈਂਦੇ ਆ। ਉਹ ਕੁਰਸੀਆਂ ਦੇਖ ਜੈਸਮੀਨ।
ਆਹ ਵੀ ਉਹ ਬਣਾਇਆ ਵਾ, ਵਧੀਆ ਬਣਾਇਆ ਵਾ ਤੇ।
ਹਾਂ,
ਵਾਹਿਗੁਰੂ ਬਾਬਿਓ।
ਇਹ ਆਫਿਸ ਵਾਸਤੇ ਆ, ਕਿਸੇ ਨੇ ਘਰ 'ਚ ਘੱਟ ਜਗ੍ਹਾ 'ਚੋਂ ਕਰਨਾ ਹੋਵੇ ਕੋਈ ਆਪਣਾ ਕੰਮ ਕੁਮ।
ਜਿੱਦਾਂ ਹੁਣ ਆਪਣੇ ਕੋਲ ਲੈਪਟਾਪ ਤੇ ਕੰਮ ਕਰਦੇ ਆਪਾਂ।
ਹਾਂ ਹਾਂ ਹਾਂ
ਵਧੀਆ ਇਹ।
ਆਹ ਅਲਮਾਰੀਆਂ ਆ ਗਈਆਂ ਜਿੱਦਾਂ ਵਕੀਲਾਂ।
ਆਹ ਅਲਮੀਰਾ ਸਪੈਸ਼ਲ ਰੱਖਣੀ ਆਪਾਂ ਨੇ, ਉਹਦੇ ਹੀ ਇਲੈਕਟ੍ਰੋਨਿਕ ਦਾ ਸਮਾਨ ਰੱਖਣਾ ਸਾਰਾ ਇਹਦੇ ਵਿੱਚ ਹੀ ਆ।
ਨਹੀਂ, ਪ੍ਰਾਈਸ ਤਾਂ ਬਾਈ ਉਰੇ ਵਾਕਿਓ ਜ਼ਿਆਦਾ ਆ। ਦੇਖੋ, 30% ਨਾਲੇ ਆਫ ਵੀ ਆ, ਫਿਰ ਵੀ 25,000 ਦੀ ਅਲਮਾਰੀ ਆ।
ਹਾਂ ਵੀ 25।
ਜੇ ਦੇਖਿਆ ਜਾਵੇ ਹੈ ਤਾਂ ਬੋਰਡ ਹੀ ਲੱਗਿਆ ਹੋਇਆ, ਕੁਛ ਵੀ ਨਹੀਂ। ਆਹ ਗੱਲ ਹੈ।
ਸੋਹਣਾ।
ਆਹ ਕਿੰਨਾ ਸੋਹਣਾ ਬਣਾਇਆ ਵਾ ਦੇਖੋ।
ਵਧੀਆ ਆਈਟਮ ਆ ਨਾ। ਐ ਨਾਲੇ ਰਿਲੈਕਸ ਜਿਹਾ ਫੀਲ ਹੁੰਦਾ ਹੋਣਾ ਐ ਪਿੱਛੇ ਢੋ ਜਿਹਾ ਲਾ ਕੇ ਐਨ ਵਧੀਆ। ਲਓ ਜੀ, ਇੱਧਰ ਆ ਗਈ ਲੁੱਕ ਐਨ ਘੈਂਟ।
80,000 ਨਹੀਂ, 80 ਨਹੀਂ, 80,000 ਨਹੀਂ, 84,
80,000 ਹੀ ਆ। ਬੱਲੇ ਬੱਲੇ, ਬਹੁਤ ਪ੍ਰਾਈਜ਼ ਆ ਬਾਈ।
84,000 ਦਾ ਇਹ।
ਨਾਲੇ ਸਾਈਜ਼ ਛੋਟਾ ਇਹਦਾ।
ਆਪਣੇ ਬੈੱਡ ਤੇ ਨਾਲ ਬੜਾ ਹੈ।
ਹੈਂ,
ਆਪਣਾ ਬੈੱਡ ਇਹਦੇ ਨਾਲ ਬੜਾ ਹੈ।
ਉਹ ਤਾਂ ਭਲਾ ਹੈ, ਮੈਂ ਉਹੀ ਕਹਿੰਦਾ ਵੀ ਸਾਈਜ਼ ਵੀ ਛੋਟਾ ਹੈ।
ਕੁਛ ਪਤਾ ਕਿਆ, ਇਹ ਜਿਹਾ ਹੋਣਾ ਚਾਹੀਦਾ ਆ।
ਇਹ ਬਸ ਆਹੀ ਚੀਜ਼ ਦੀ ਲੁੱਕ ਦੇਤੀ ਇਹਨਾਂ ਨੇ।
ਮੈਨੂੰ ਨਾ ਇਹ ਬਹੁਤ ਵਧੀਆ ਲੱਗਦਾ, ਮੈਂ ਦੇਖੇ ਇਹਨਾਂ ਪਰ ਉਹਨਾਂ ਨੇ ਪੱਕੀ ਮੱਛਰਦਾਨੀਆਂ ਹੁੰਦੀਆਂ ਸੀ ਟੰਗੀਆਂ ਹੋਈਆਂ ਸਾਈਡ ਤੇ।
ਇਹ ਇਹ ਚੀਜ਼ ਦੀ ਲੁੱਕ ਬਣਾਤੀ।
ਮੈਂ ਗਿਰ ਜਾਂਦੀ ਸੀ। ਚਲੋ ਵਧੀਆ ਬਾਈ, ਜਿਹਨੇ ਮਿਹਨਤ ਕੀਤੀ ਆ।
ਆ ਗਿਆ ਜੀ ਸ਼ੀਸ਼ਾ। ਨਹੀਂ ਬਿਲਕੁਲ, ਖਰੀਦਣੇ ਵਾਲੇ ਵੀ ਬਹੁਤ ਆ। ਜੇ ਹੁਣ ਆਪਾਂ ਕਹੀਏ ਆਪਾਂ ਨੂੰ ਮਹਿੰਗਾ ਲੱਗਦਾ, ਪਰ ਖਰੀਦਣੇ ਵਾਲੇ ਵੀ ਬਹੁਤ ਜ਼ਿਆਦਾ ਲੋਕ।
ਇਹ ਕੀ ਆ ਕੀ ਚੀਜ਼ ਸੀ?
ਇਹ ਦੂਜੀ,
ਇਹ ਕੀ ਚੱਕਰ ਹੈ?
ਇਹ ਮੈਨੂੰ ਲੱਗਦਾ ਇਲੈਕਟ੍ਰਿਕ ਉਹ ਆ, ਇਹ ਇਲੈਕਟ੍ਰੋਨਿਕ ਆ। ਇਹ ਬੰਦੇ ਨੂੰ ਵਧੀਆ ਰਿਲੈਕਸ ਜਿਹਾ,
ਵਧੀਆ ਬਣਾਇਆ ਵਾ, ਤਾਂ ਇਹਨੂੰ ਹਿੱਲਣ ਦੀ ਆਦਤ।
ਜਿੱਦਾਂ ਉਹ ਮਸਾਜ ਜਿਹੀ ਵਾਲੀ ਮਸ਼ੀਨ ਨਹੀਂ ਤੀ ਉੱਦਣ ਆਪਾਂ ਦੇਖੀ, ਉਹ ਸਿਸਟਮ ਲੱਗਦਾ ਮੈਨੂੰ ਇਹ।
ਹਾਂ ਹਾਂ, ਮਾਸੀ ਨਾਲ ਸੋਹਣਾ ਹੈ,
ਆ ਵੀ ਆ ਦੇਖ, ਇਲੈਕਟ੍ਰੋਨਿਕ ਪੁਆਇੰਟ ਦਿੱਤਾ ਵਾ ਦੇ ਚਾਰਜਿੰਗ ਦਾ, ਚਾਰਜ ਵੀ ਫੋਨ ਚਾਰਜ ਲਾ ਲਓ ਹਨਾ। ਇਹਦਾ ਪ੍ਰਾਈਸ ਤਾਂ ਬਹੁਤ ਜ਼ਿਆਦਾ ਹੋਣਾ ਜੈਸਮੀਨ,
ਸੋਹਣਾ ਏ। ਆ ਦੇਖ ਲਓ, ਲਿਖਿਆ ਵਾ 66 62।
60% ਆਫ ਆ ਨਾਲੇ।
ਗੱਲ ਤਾਂ ਉਹੀ ਆ, ਓਲੇ ਚ ਬਣਿਆ, ਪਤਾ ਨਹੀਂ ਇਹਦੇ ਵਿੱਚ ਕੀ ਪਾਇਆ ਵਾ ਹੁਣ।
ਨਹੀਂ ਇਹਦੇ ਵਿੱਚ ਤਾਂ ਮੈਨੂੰ ਲੱਗਦਾ ਸਾਰਾ ਲੱਕੜ ਲੁੱਕੜ ਤਾਂ ਨਹੀਂ ਹੋਣੀ ਇਹਦੇ ਮਾ। ਇਹਦੇ ਮਾ ਤਾਂ ਸਮਾਨ ਸਾਰਾ ਹੀ ਪਲਾਸਟਿਕ ਹੀ ਹੋਣਾ, ਹੈਵੀ ਪਲਾਸਟਿਕ ਦਾ।
ਉਹ ਇੱਕ ਰੂਮ ਦਾ ਉਹ ਦਿੱਤਾ ਵਾ ਇਹਨਾਂ ਨੇ।
ਹਾਂ, ਪੂਰਾ ਸਮਝ ਲਓ ਇੱਕ ਰੂਮ ਤਿਆਰ ਕਰਕੇ ਦਿੱਤਾ ਹੋਇਆ ਇਹ ਦਿਖਾਉਣ ਨੂੰ ਇਹਨਾਂ ਨੇ। ਵਧੀਆ ਚੀਜ਼ ਹੈ। ਚਲੋ ਇੱਕ ਇੱਧਰ ਆ ਵੀ ਰੂਮ ਆ ਜੀ, ਆ ਵੀ ਰੂਮ ਤਿਆਰ ਕਰਕੇ ਦਿਖਾਇਆ ਹੋਇਆ ਇਹਨਾਂ ਨੇ।
ਬਸ ਕਰੋ ਹੁਣ।